ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਚੱਲੇ ਤੇਰ ਪਾਉਣ, ਤੇਰ ਪਵਾ ਕੇ ਜਾਣਗੇ ਜਿਹਦੇ ਜਾਣਾ। ਮੌਸਮ ਅੱਜ ਫੇਰ ਖਰਾਬ ਹੈ। ਅਰਬੀ ਖੜੀ ਆ। ਅੱਗੇ ਵੀਰ ਦੇ ਆਪਾਂ ਖੇਤੀ ਸਟੋਰ, ਪੰਜਾਬ ਖੇਤੀ ਸਟੋਰ ਵਾਲੇ ਦੇ ਰੀਜੈਂਟ ਲੈਣ ਆਏ ਆ। ਰਖਾ ਲਈ ਗੱਡੀ ਦੇ ਵਿੱਚ, ਲੈ ਕੇ ਆਉਂਦਾ ਜਾ ਕੇ ਹੋਰ ਕੁਆਂਟਲ ਲੈ ਕੇ ਜਾਵਾਂਗੇ ਅੱਜ, ਕੁਆਂਟਲ ਲੈ ਜਾਵਾਂਗੇ ਕੱਲ੍ਹ ਨੂੰ। ਮਿੱਤਰੋ, ਸਹੌਲੀ ਪਹੁੰਚੇ ਵੇ ਆਪਾਂ ਲਾਣੇਦਾਰ ਉਹਨਾਂ ਨੂੰ ਲੈਣ, ਤੇ ਉਰੇ ਕਣ ਮਿਣਕਣੀ ਜੀ ਹੁੰਦੀ ਆ ਬਰੀਕ ਬਰੀਕ ਜੀ। ਆਪਣੇ ਤਾਂ ਚਲੋ ਪਈ ਜਾਂਦਾ, ਉਰੇ ਪਹਿਲਾਂ ਵੀ ਨਹੀਂ ਪਿਆ ਤੇ ਹੁਣ ਵੀ ਕਿਣਮਿਣਕਣੀ ਓ ਆ। ਬਾਕੀ ਫਸਲ ਤੁਹਾਡੇ ਸਾਹਮਣੇ ਆ ਝੋਨੇ ਦੀ ਜਿੱਦਾਂ ਦੀ ਵੀ ਹੈਗੀ, ਮੌਸਮ ਤਾਂ ਹੈਗਾ ਖਰਾਬ ਏ। ਤੇ ਆਹ ਸਾਰਿਆਂ ਨਾਲੋਂ ਲੇਟ ਖੇਤ ਲੱਗੇ ਨੇ ਜਿਹੜੇ ਆਹ ਆਹ ਤਾਂ ਪਹਿਲਾਂ ਲੱਗ ਗਿਆ ਤੀ, ਆਹ ਬਾਹਲਾ ਲੇਟ ਲੱਗਿਆ ਸਾਰਿਆਂ ਨੂੰ। ਬਾਕੀ ਸਾਰੀ ਹਰੀ ਭਰੀ ਤੁਸੀਂ ਦੇਖ ਹੀ ਰਹੇ ਹੋ। ਆਹ ਦੇਖੋ, ਆਹ ਸਾਰੀ ਵਧੀਆ ਖੜੀ ਆ। ਉਹਨੂੰ ਪਰਲੀ ਤਾਂ ਦੋ ਰੇਹ ਪੈ ਗਏ। ਜਿਹੜੀ ਕਣਕ ਵਾਲੀ ਆ ਉਧਰ ਆਪਾਂ ਹੁਣ ਬਾਟ ਪੈ ਜਾਣੀ ਆ ਬਹੁਤ, ਨਹੀਂ ਆਪਾਂ ਚਲੇ ਜਾਂਦੇ ਤੁਹਾਨੂੰ ਦਿਖਾਉਣ ਦੇ, ਉਹ ਵੀ ਦਿਖਾਵਾਂਗੇ ਜ਼ਰੂਰ। ਕਣੀਆਂ ਪੈਂਦੀਆਂ ਨੇ, ਇੱਕ ਅੱਧੇ ਦਿਨ ਚ ਰੀਲ ਵੀ ਪਾਵਾਂਗੇ, ਕਿਉਂਕਿ ਬਿਨਾਂ ਕੱਦੂ ਕਰਿਆ ਹੋਇਆ ਜਿਹੜਾ ਝੋਨਾ ਲਾਇਆ ਆਪਾਂ ਨੇ ਇਦਾਂ ਹੀ ਪਾਣੀ ਛੱਡ ਕੇ, ਉਹ ਦਿਖਾਵਾਂਗੇ ਤੁਹਾਨੂੰ। ਬਹੁਤ ਵੀਰ ਕਹਿੰਦੇ ਨੇ ਵੀ ਟਾਈਮ ਟਾਈਮ ਨਾਲ ਦਿਖਾਉਂਦੇ ਰਹੋ, ਦਿਖਾਵਾਂਗੇ ਤੁਹਾਨੂੰ। ਪਾਣੀ ਵੀ ਖੜਾ ਹੈ ਤੇ ਬੂਝਾ ਵੀ ਪੂਰਾ ਵਧੀਆ, ਜੋ ਵੀ ਹੈਗਾ ਸਭ ਕੁਝ ਦਿਖਾਵਾਂਗੇ। ਤੇ ਖਾਦ ਪਾਈ ਜਾਂਦੇ ਨੇ। ਆ ਦੇਖੋ, ਠੰਡੇ ਦਾ ਮੌਕਾ ਤੀਆ ਦੇ ਲੱਗੇ ਹੋਏ ਲਲਣ ਤੇ ਲਾਣੇਦਾਰ ਦੋਏ ਲੱਗੇ ਹੋਏ ਨੇ। ਲਾਣੇਦਾਰ ਬਹਿੰਦਾ ਨਹੀਂ ਹੈਗਾ, ਬਹੁਤ ਕਹੀਦਾ ਮੰਨਦਾ ਹੈ ਨਹੀਂ। ਮੈਂ ਕਿਹਾ ਵੀ ਬੰਦਿਆਂ ਤੋਂ ਪਵਾ ਲੈਂਦੇ ਹਾਂ, ਕਹਿੰਦਾ ਨਹੀਂ ਆਪੇ ਪਾਉਣੀਆਂ। ਤੇ ਬਾਕੀ ਆਹ ਮੱਕੀ ਆਪਾਂ ਨੇ ਸਾਰਾ ਵਿੱਚ ਵਾਹਿਆ ਜਿਹੜਾ ਪੜਦੇ ਪੜਦੇ ਜਲ ਗਏ ਤੇ ਅੱਗ ਲਾ ਕੇ, ਕਿਉਂਕਿ ਨੁਕਸਾਨ ਤੀ ਉਰੇ। ਪਿੰਡ ਆਪਾਂ ਕੋਈ ਅੱਗ ਨਹੀਂ ਲਾਈ ਤੇ ਉਰੇ ਡੱਕੇ ਚਲੋ ਉਹਨੇ ਤਾਂ ਨਹੀਂ ਜਲਦੇ, ਯਾਨੀ ਪੱਤੇ ਜੇ ਜਲ ਜਾਂਦੇ ਨੇ, ਮੰਨ ਲਓ ਵੀ ਤੀਹ ਪੈਂਤੀ ਕੁ ਪਰਸੈਂਟ ਮਾਲ ਜਲ ਜਾਂਦਾ ਤੇ ਬਾਕੀ ਰਹਿ ਜਾਂਦਾ, ਚਾਲੀ ਜਲ ਜਾਂਦਾ ਹੋਊ, ਅੱਧਾ ਜਲ ਜਾਂਦਾ ਹੋਊ, ਮੰਨ ਲਓ ਪੰਜਾਹ ਪਰਸੈਂਟ। ਬਾਕੀ ਠੀਕ ਆ, ਓਕੇ ਆ ਰਿਪੋਰਟ, ਫਸਲ ਵਧੀਆ ਤੇ ਹਰੀ ਹੋ ਗਈ ਤੇ ਹੁਣ ਬੂਝਾ ਬਣਨ ਤੇ ਹੀ ਆ। ਇਹਨੂੰ ਮੈਨੂੰ ਲੱਗਦਾ ਇੱਕ ਯੂਰੀਆ ਪੈ ਗਿਆ ਤੇ ਅੱਜ ਉਧਰ ਪਾ ਰਹੇ ਨੇ ਉਹ ਦੂਈ ਆਪਣੀ ਜਿਹੜੀ ਲਿਆਂਦੀ ਤੀ ਸਵੇਰੇ, ਰਲਾ ਕੇ ਪਾਉਂਦੇ ਨੇ। ਦਸ ਕਿੱਲੋ ਪਾਉ, ਅੱਠ ਕਿੱਲੋ ਪਾਉਣੀ ਆ ਕਿੱਲੇ ਦੀ।
ਤੀਸਰੇ ਰੇਹ ਨਾ ਪਾਈ ਆ ਰੀਜੈਂਟ ਆਪਾਂ ਨੇ, ਰੀਜੈਂਟ। ਕਣੀਆਂ ਤਾਂ ਬਹੁਤ ਉਨੀਆਂ ਕਿ ਨੇ, ਉਦੋਂ ਵੱਧ ਨਹੀਂ ਹੈਗੀਆਂ। ਤੇ ਆਹ ਰੋਡ ਤੇ ਜਾਂਦਾ ਟਰੈਕਟਰ ਸੱਤ ਸੌ ਚੌਵੀ ਛੋਟਾ ਫੋਰ ਵੀਲ, ਬਹੁਤ ਛੋਟਾ ਬਾਗਬਾਨੀ ਵਾਲਾ ਟਰੈਕਟਰ ਹੈ ਸਵਰਾਜ ਵਾਲਿਆਂ ਦਾ। ਸਹੌਲੀ ਨੂੰ ਚੱਲਿਆ ਜੀ ਤੇ ਆਪਣੇ ਤਾਂ ਧੁੱਪ ਨਿਕਲੀ ਹੋਈ ਆ, ਇੱਧਰ ਪੂਰੇ ਜ਼ੋਰਾਂ ਨਾਲ ਬੱਦਲ ਆ। ਹਲੇ ਆਪਾਂ ਮਲੋਹੇ ਟੱਪੇ ਆ, ਦੇਖਦੇ ਆ ਕਿੱਥੇ ਕੁ ਤੱਕ ਆ, ਕੀ ਪ੍ਰੋਗਰਾਮ ਹੈ, ਕਿੰਨਾ ਕੁ ਮੀਂਹ ਆ। ਕਾਲੀ ਘਟਾ ਚੜੀ ਪਈ ਆ ਪੂਰੀ ਜ਼ੋਰਾਂ ਨਾਲ। ਸਵੇਰੇ ਅੱਠ ਵੱਜ ਕੇ ਪੰਦਰਾਂ ਵੀਹ ਮਿੰਟ ਹੋਏ ਨੇ ਜੀ। ਲੱਗ ਗਿਆ ਜੀ ਪੈਣ ਮੀਂਹ ਝਹਿ ਲਾ ਕੇ। ਹੁਣ ਦੇਖਦੇ ਆ ਕਿੰਨਾ ਕੁ। ਪਹਿਲੇ ਜਿਹੜੇ ਪੰਜ ਮੀਂਹ ਪਏ ਨੇ ਉਹਨਾਂ ਚੋਂ ਕਣੀਆਂ ਜਿਹੀਆਂ ਪੈਂਦੀਆਂ ਰਹੀਆਂ ਨੇ, ਉਹਦੇ ਮੀਂਹ ਨਹੀਂ ਪਿਆ। ਸਹੌਲੀ ਦਾ ਪਿਆ ਨਹੀਂ, ਜਾਣੀ ਪੇਦਣ ਤੱਕ ਜ਼ਰੂਰ ਹੁੰਦਾ ਜੀ, ਪੇਦਣ ਤੋਂ ਗਾਹਾਂ ਮੀਂਹ ਹਟ ਜਾਂਦਾ ਸੀਗਾ ਜਾਂ ਸੂਆ ਟੱਪਦੇ ਤੇ। ਹੁਣ ਦੇਖਦੇ ਆ ਵੀ ਸਹੌਲੀ ਹੈਗਾ ਜਾ ਕੇ ਜਾਂ ਫੇਰ ਇਦਾਂ ਹੀ ਆ, ਜਾਣੀ ਰਾਹ 'ਚ ਪੈਂਦਾ। ਝਹਿਲ ਟੱਪ ਕੇ ਤੇ ਭਾਰਤ ਤੋਂ ਆਉਣੇ ਵਾਲੇ ਆ। ਬਹੁਤ ਮੋਟਾ ਮੋਟਾ ਪੈ ਰਿਹਾ, ਹਲੇ ਸ਼ੁਰੂਆਤ ਹੀ ਹੋਈ ਆ। ਨਾਲ ਹਵਾ ਵੀ ਚੱਲਦੀ ਆ। ਲਓ ਜੀ, ਮੀਂਹ ਨੇ ਲਾਈਟਾਂ ਲਵਾ ਦੀਆਂ ਗੱਡੀਆਂ ਦੀਆਂ, ਇੰਨਾ ਮੀਂਹ ਆ। ਅੱਜ ਚੁੱਪ ਤੋੜੀ ਆ ਇੱਧਰ ਮੈਨੂੰ ਲੱਗਦਾ ਦੱਬ ਕੇ। ਭਾਰ ਤੋਂ ਨਿਕਲਿਆ ਏ, ਦੇਖਦੇ ਆ ਹੁਣ ਅੱਗੇ ਹੈਗਾ ਜਾਂ ਨਹੀਂ। ਅੱਜ ਤਾਂ ਉਰੇ ਵੀ ਪੈ ਗਿਆ, ਪਰ ਪਿਆ ਨਾਰਮਲ ਜਿਹੀ ਆ, ਜਿਵੇਂ ਪਿੱਛੇ ਪੈਂਦਾ ਸੀ ਉਦਾਂ ਨਹੀਂ ਹੈਗਾ।
ਹਲੇ ਪੈ ਵੀ ਰਿਹਾ। ਗਵਾਂਢੀਆਂ ਦੀ ਜੀਰੀ ਆ ਹੈਗੀ ਆ ਪੂਸ਼ਾ। ਆਹ ਪਲਾਟ ਆਪਣੇ ਵਾਲੇ ਨੇ। ਆਹ ਸਪੈਦੇ ਤੋਂ ਪਰੇ ਜਿਹੜੀ ਬੜੀ ਬੜੀ ਖੜੀ ਆ, ਇਹ ਕਣਕ ਵਾਲੇ ਪਲਾਟਾਂ 'ਚ ਬੀਜੀ ਹੋਈ ਆ, ਜਿਹੜੀ ਬਿਨਾਂ ਕੱਦੂ ਤੋਂ ਕਰਿਆ ਹੋਇਆ। ਆਹ ਸਾਰੀ ਉਹ। ਬਾਕੀ ਤੁਹਾਨੂੰ ਨੇੜੇ ਦਿਖਾ ਦਿੰਦਾ ਵੀ ਆ ਗਵਾਂਢੀਆਂ ਦੀ ਜਿਹੜੀ ਆ ਹਰੀ ਹਰੀ ਆ ਚੌਦਾਂ ਵਿੱਘੇ ਜਗ੍ਹਾ ਵਿਚਾਲੇ, ਇਹ ਵੀ ਬਿਨਾਂ ਕੱਦੂ ਤੋਂ ਆ, ਸਿੱਧਾ ਪਾਣੀ ਛੱਡ ਕੇ ਪੂਰੀ ਘੈਂਟ ਖੜੀ ਆ, ਕੋਈ ਪ੍ਰੋਬਲਮ ਨਹੀਂ, ਪੂਰਾ ਪਾਣੀ ਖੜਦਾ, ਸਭ ਕੁਛ ਓਕੇ ਆ ਰਿਪੋਰਟ ਜੀ। ਮੁੜ ਕੇ ਆਪਾਂ ਆਪਣੇ ਪਿੰਡ ਆ ਗਏ ਤੇ ਪੀਵੀ ਤੇਈ ਤੇ ਪੰਪ ਆਪਣੇ ਵਾਲਾ। ਮੀਂਹ ਉਰੇ ਵੀ ਮਿੱਤਰੋ ਪੂਰਾ ਪੈ ਹਟਿਆ, ਜਾਣੀ ਨਿਬੜ ਲਿਆ, ਕਰ ਗਿਆ ਗਿੱਲਾ ਜਾਂਦਾ ਵਾ। ਇਹ ਪਹੁੰਚ ਗਏ ਜੀ ਪਿੰਡ। ਇਹ ਹੈਗਾ ਆਪਣੇ ਪਿੰਡ ਦਾ ਗੁਰੂ ਘਰ, ਕਰੋ ਦਰਸ਼ਨ।